Dear students, I am Dr. Sukhwinder Singh, Assistant Professor Punjabi, Chandigarh Law College, Chanjedi. Our today's video's topic is padnaav, ਪੜਨਾਂਵ ਸ਼ਬਦ ਸ਼੍ਰੇਣੀ। ਪਿਆਰੇ ਬੱਚਿਓ, ਅੱਜ ਅਸੀਂ ਗੱਲ ਕਰਾਂਗੇ ਪੜਨਾਂਵ ਸ਼ਬਦ ਸ਼੍ਰੇਣੀ ਬਾਰੇ, ਇਸ ਦੀ ਡੈਫੀਨੇਸ਼ਨ, ਕਿਸਮਾਂ ਭਾਵ ਟਾਈਪਸ ਤੇ ਅੱਗੇ ਐਗਜ਼ਾਮਪਲਸ ਦੇ ਰਾਹੀਂ ਸਮਝਾਂਗੇ ਕਿ ਕਿਹੜੀ ਕਿਸਮ ਦੇ ਵਿੱਚ ਕਿਹੜੇ ਪੜਨਾਮੀ ਸ਼ਬਦ ਆਉਂਦੇ ਨੇ। ਵੀਡੀਓ ਸ਼ੁਰੂ ਕਰਦੇ ਹਾਂ ਪਿਆਰੇ ਬੱਚਿਓ। ਪੜਨਾਂਵ ਸ਼ਬਦ ਸ਼੍ਰੇਣੀ ਡੈਫੀਨੇਸ਼ਨ, ਸਭ ਤੋਂ ਪਹਿਲਾਂ ਪਰਿਭਾਸ਼ਾ ਕਰਾਂਗੇ। ਡੈਫੀਨੇਸ਼ਨ: ਜਿਹੜੇ ਸ਼ਬਦ ਨਾਮ ਦੀ ਥਾਂ ਉੱਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਇੱਕ ਵਾਰ ਫਿਰ ਤੋਂ ਕਰਦੇ ਹਾਂ ਪਿਆਰੇ ਬੱਚਿਓ ਡੈਫੀਨੇਸ਼ਨ। ਜਿਹੜੇ ਸ਼ਬਦ ਨਾਮ ਦੀ ਥਾਂ ਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਮੈਂ, ਅਸੀਂ, ਤੂੰ, ਤੁਸੀਂ, ਉਹ, ਮੇਰਾ, ਮੇਰੇ, ਤੁਹਾਨੂੰ, ਤੁਹਾਡਾ ਆਦਿ ਸ਼ਬਦ ਪੜਨਾਮੀ ਸ਼ਬਦ ਹਨ। ਠੀਕ ਹੈ ਪਿਆਰੇ ਬੱਚਿਓ, ਮੈਂ, ਅਸੀਂ, ਤੂੰ, ਤੁਸੀਂ, ਉਹ, ਮੇਰਾ, ਮੇਰੇ, ਤੁਹਾਨੂੰ, ਤੁਹਾਡਾ ਆਦਿ ਸ਼ਬਦ ਪੜਨਾਮੀ ਸ਼ਬਦ ਹਨ। ਭਾਵ ਇਹ ਪੜਨਾਮ ਸ਼ਬਦਾਂ ਦੀ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ ਤੇ ਇਹ ਨਾਮ ਦੀ ਜਗ੍ਹਾ ਤੇ ਵਰਤੇ ਜਾਂਦੇ ਨੇ ਸੈਂਟੈਂਸਾਂ ਦੇ ਵਿੱਚ। ਨੈਕਸਟ ਹੈ ਪਿਆਰੇ ਬੱਚਿਓ ਪੜਨਾਮ ਦੀਆਂ ਕਿਸਮਾਂ। ਕਿਸਮਾਂ ਮੀਨਸ ਟਾਈਪਸ। ਪੜਨਾਮ ਦੀਆਂ 6 ਕਿਸਮਾਂ ਹਨ। ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹਨ? 6 ਕਿਸਮਾਂ। ਸਭ ਤੋਂ ਪਹਿਲਾਂ ਪੁਰਖਵਾਚਕ ਪੜਨਾਮ, ਫਿਰ ਨਿੱਜਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਅਨਿਸ਼ਚੈਵਾਚਕ ਪੜਨਾਮ, ਸੰਬੰਧਵਾਚਕ ਪੜਨਾਮ ਤੇ ਪ੍ਰਸ਼ਨਵਾਚਕ ਪੜਨਾਮ। ਹੁਣ ਅਸੀਂ ਅੱਗੇ ਪੜਨਾਮ ਦੀਆਂ ਕਿਸਮਾਂ ਨੂੰ ਡਿਫਾਈਨ ਕਰਾਂਗੇ ਪਿਆਰੇ ਬੱਚਿਓ। ਸਭ ਤੋਂ ਫਸਟ ਤੇ ਹੈ ਪੁਰਖਵਾਚਕ ਪੜਨਾਮ। ਪੁਰਖਵਾਚਕ ਪੜਨਾਮ ਕੀ ਹੁੰਦੇ ਨੇ? ਡੈਫੀਨੇਸ਼ਨ। ਡੈਫੀਨੇਸ਼ਨ ਪੁਰਖਵਾਚਕ ਪੜਨਾਮ: ਜਿਹੜਾ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਮ ਦੀ ਥਾਂ ਤੇ ਵਰਤਦੇ ਹਾਂ, ਉਹਨਾਂ ਨੂੰ ਪੁਰਖਵਾਚਕ ਪੜਨਾਮ ਕਿਹਾ ਜਾਂਦਾ ਹੈ। ਜਿਹੜਾ ਸ਼ਬਦ ਜਾਂ ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੀ ਨਾਂ ਦੇ ਥਾਂ ਤੇ ਵਰਤਦੇ ਹਾਂ, ਉਹਨਾਂ ਨੂੰ ਪੁਰਖਵਾਚਕ ਪੜਨਾਮ ਕਿਹਾ ਜਾਂਦਾ ਹੈ। ਪੁਰਖ ਮੀਨਸ ਪਰਸਨ। ਠੀਕ ਹੈ ਪਿਆਰੇ ਬੱਚਿਓ, ਜਿਵੇਂ ਮੈਂ, ਤੂੰ, ਤੁਸੀਂ, ਉਹ, ਇਹ ਸ਼ਬਦ ਜਿਹੜੇ ਨੇ ਇਹ ਪੁਰਖਵਾਚਕ ਪੜਨਾਮ ਦੇ ਵਿੱਚ ਆ ਜਾਂਦੇ ਨੇ। ਠੀਕ ਹੈ, ਇਸ ਦੀਆਂ ਤਿੰਨ ਕਿਸਮਾਂ ਹਨ। ਇਸ ਦੀਆਂ ਭਾਵ ਪੁਰਖਵਾਚਕ ਪੜਨਾਂਵ ਦੀਆਂ ਤਿੰਨ ਕਿਸਮਾਂ ਹਨ। ਸਭ ਤੋਂ ਪਹਿਲਾਂ ਆ ਜਾਂਦੇ ਨੇ ਉੱਤਮ ਪੁਰਖ, ਜਾਂ ਇਸ ਨੂੰ ਆਪਾਂ ਪਹਿਲਾ ਪੁਰਖ ਕਹਿ ਦਿੰਦੇ ਹਾਂ। ਇਸ ਦੇ ਵਿੱਚ ਕਿਹੜੇ ਸ਼ਬਦ ਆਉਂਦੇ ਨੇ? ਮੈਂ, ਮੈਨੂੰ, ਅਸੀਂ, ਸਾਨੂੰ, ਸਾਡਾ, ਆਪਾਂ, ਮੈਥੋਂ ਆਦਿ। ਇਹ ਜਿਹੜੇ ਸ਼ਬਦ ਨੇ ਇਹ ਪਹਿਲੇ ਪੁਰਖ ਦੇ ਵਿੱਚ ਜਾਂ ਫਿਰ ਉੱਤਮ ਪੁਰਖ ਦੇ ਵਿੱਚ ਆ ਜਾਂਦੇ ਨੇ ਪਿਆਰੇ ਬੱਚਿਓ। ਇਸ ਤੋਂ ਬਾਅਦ ਦੂਜੇ ਨੰਬਰ ਤੇ ਹੈ ਮੱਧਮ ਪੁਰਖ ਜਾਂ ਫਿਰ ਦੂਜਾ ਪੁਰਖ। ਦੂਜੇ ਪੁਰਖ ਦੇ ਵਿੱਚ ਕਿਹੜੇ ਸ਼ਬਦ ਆਉਂਦੇ ਨੇ? ਤੂੰ, ਤੁਸੀਂ, ਤੇਰਾ, ਤੁਹਾਡਾ, ਤੈਨੂੰ, ਤੁਹਾਨੂੰ ਆਦਿ। ਇਹ ਸ਼ਬਦ ਦੂਜੇ ਪੁਰਖ ਦੇ ਵਿੱਚ ਆ ਜਾਂਦੇ ਨੇ ਪਿਆਰੇ ਬੱਚਿਓ। ਪਹਿਲਾ ਪੁਰਖ ਕਿਹੜਾ ਹੁੰਦਾ ਹੈ? ਪਹਿਲਾ ਪੁਰਖ ਉਹ ਹੁੰਦਾ ਹੈ ਜਿਹੜਾ ਗੱਲ ਕਰਦਾ ਹੈ। ਜਿਹੜਾ ਵਿਅਕਤੀ ਗੱਲ ਕਰਦਾ ਹੈ ਉਹ ਪਹਿਲੇ ਪੁਰਖ ਦੇ ਵਿੱਚ ਆ ਜਾਂਦਾ ਹੈ ਤੇ ਜਿਸ ਦੇ ਨਾਲ ਉਹ ਗੱਲ ਕਰਦਾ ਹੈ ਉਹ ਦੂਜਾ ਪੁਰਖ ਆ ਜਾਂਦਾ ਹੈ ਪਿਆਰੇ ਬੱਚੇ, ਠੀਕ ਹੈ। ਤੀਜੇ ਨੰਬਰ ਤੇ ਆ ਜਾਂਦਾ ਅੰਨਿਆ ਪੁਰਖ। ਅੰਨਿਆ ਪੁਰਖ ਭਾਵ ਤੀਜਾ ਪੁਰਖ। ਅੰਨਿਆ ਪੁਰਖ ਜਾਂ ਤੀਜਾ ਪੁਰਖ। ਉਹ, ਉਹਨਾਂ, ਉਸ ਆਦਿ ਸ਼ਬਦ ਨੇ ਜਿਹੜੇ ਉਹ ਤੀਜੇ ਪੁਰਖ ਦੇ ਵਿੱਚ ਆ ਜਾਂਦੇ ਨੇ। ਤੀਜਾ ਪੁਰਖ ਬੱਚੇ ਉਹ ਹੁੰਦਾ ਹੈ ਜਿਹੜਾ ਜਿਸ ਬਾਰੇ ਪਹਿਲਾ ਤੇ ਦੂਜਾ ਪੁਰਖ ਮਿਲ ਕੇ ਆਪਸ 'ਚ ਗੱਲ ਕਰਦੇ ਨੇ, ਜਾਂ ਫਿਰ ਜਿਹੜਾ ਵਿਅਕਤੀ ਪਰਸਨ ਮੌਕੇ ਤੇ ਮੌਜੂਦ ਨਹੀਂ ਹੁੰਦਾ ਹੈਗਾ ਤੇ ਉਸ ਬਾਰੇ ਗੱਲ ਹੋ ਰਹੀ ਹੁੰਦੀ ਹੈ, ਉਸ ਨੂੰ ਆਪਾਂ ਤੀਜੇ ਪੁਰਖ ਦੀ ਸ਼੍ਰੇਣੀ ਦੇ ਵਿੱਚ ਰੱਖ ਲੈਂਦੇ ਹਾਂ। ਇਹ ਸੀਗਾ ਪੁਰਖਵਾਚਕ ਪੜਨਾਂਵ। ਤੇ ਦੂਜੇ ਨੰਬਰ ਤੇ ਆ ਜਾਂਦਾ ਪਿਆਰੇ ਬੱਚਿਓ ਨਿੱਜਵਾਚਕ ਪੜਨਾਂਵ। ਨਿੱਜਵਾਚਕ ਪੜਨਾਂਵ ਕੀ ਹੁੰਦੇ ਨੇ? ਸਭ ਤੋਂ ਪਹਿਲਾਂ ਆਪਾਂ ਡੈਫੀਨੇਸ਼ਨ ਕਰਾਂਗੇ। ਜਿਹੜਾ ਪੜਨਾਂਵ ਨਾਮ ਜਾਂ ਪੜਨਾਂਵ ਦੇ ਨਾਲ ਆ ਕੇ ਉਸ ਨਾਮ ਜਾਂ ਪੜਨਾਂਵ ਦੀ ਨਿੱਜਤਾ ਪ੍ਰਗਟ ਕਰੇ, ਉਸ ਨੂੰ ਨਿੱਜਵਾਚਕ ਪੜਨਾਂਵ ਕਹਿੰਦੇ ਹਨ। ਜਿਹੜਾ ਪੜਨਾਂਵ ਨਾਮ ਜਾਂ ਪੜਨਾਂਵ ਦੇ ਨਾਲ ਆ ਕੇ ਉਸ ਨਾਮ ਜਾਂ ਪੜਨਾਂਵ ਦੀ ਨਿੱਜਤਾ ਪ੍ਰਗਟ ਕਰੇ, ਉਸ ਨੂੰ ਨਿੱਜਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਮੈਂ ਆਪ ਉਸ ਨੂੰ ਸਮਝਾਇਆ। ਪਿਆਰੇ ਬੱਚਿਓ, ਇੱਥੇ ਆਪ ਸ਼ਬਦ ਹੈ ਜਿਹੜਾ ਉਹ ਮੈਂ ਦੀ ਨਿੱਜਤਾ ਪ੍ਰਗਟ ਕਰ ਰਿਹਾ ਹੈ। ਮੈਂ ਪੜਨਾਮੀ ਰੂਪ ਹੈ ਤੇ ਇਸ ਦੇ ਨਾਲ ਆਪ ਸ਼ਬਦ ਆ ਕੇ ਮੈਂ ਦੀ ਨਿੱਜਤਾ ਪ੍ਰਗਟ ਕਰ ਰਿਹਾ ਹੈ। ਦੂਜੇ ਨੰਬਰ ਤੇ ਹੈ ਮੁੰਡੇ ਆਪਸ ਵਿੱਚ ਲੜ ਪਏ। ਇੱਥੇ ਆਪਸ ਸ਼ਬਦ ਹੈ ਜਿਹੜਾ ਉਹ ਮੁੰਡਿਆਂ ਦੀ ਨਿੱਜਤਾ ਪ੍ਰਗਟ ਕਰ ਰਿਹਾ ਹੈ। ਮੁੰਡੇ ਇੱਥੇ ਹੈ ਨਾਮ ਸ਼ਬਦ, ਠੀਕ ਹੈ, ਤੇ ਆਪਸ ਸ਼ਬਦ ਮੁੰਡਿਆਂ ਦੇ ਲਈ ਹੀ ਵਰਤਿਆ ਗਿਆ ਹੈ, ਭਾਵ ਮੁੰਡਿਆਂ ਦੀ ਨਿੱਜਤਾ ਪ੍ਰਗਟ ਕਰ ਰਿਹਾ ਹੈ ਆਪਸ ਸ਼ਬਦ। ਤੀਜੇ ਨੰਬਰ ਤੇ ਆ ਜਾਂਦਾ ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ। ਅਸੀਂ ਆਪ ਆਪਣੇ ਹੱਥੀਂ, ਆਪ ਤੇ ਆਪਣੇ ਸ਼ਬਦ ਜਿਹੜਾ ਉਹ ਅਸੀਂ ਸ਼ਬਦ ਦੀ, ਅਸੀਂ ਪੜਨਾਂਵ ਆ ਜਿਹੜਾ ਉਸ ਦੀ ਨਿੱਜਤਾ ਪ੍ਰਗਟ ਕਰਨ ਦੇ ਲਈ ਵਰਤੇ ਗਏ ਨੇ।
ਤੀਜੇ ਨੰਬਰ ਤੇ ਆ ਜਾਂਦਾ ਬੱਚਿਓ ਨਿਸ਼ਚੈਵਾਚਕ ਪੜਨਾਂਵ। ਪਰਿਭਾਸ਼ਾ: ਜਿਹੜੇ ਸ਼ਬਦ ਜਾਂ ਜਿਹੜੇ ਪੜਨਾਂਵ ਸ਼ਬਦ ਕਿਸੇ ਦੂਰ ਜਾਂ ਨੇੜੇ ਦੀ ਨਜ਼ਰ ਆਉਣ ਵਾਲੀ ਚੀਜ਼, ਵਿਅਕਤੀ ਵੱਲ ਇਸ਼ਾਰਾ ਕਰਕੇ ਉਸ ਦੇ ਨਾਂ ਦੀ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਹੜੇ ਪੜਨਾਂਵ ਸ਼ਬਦ ਕਿਸੇ ਦੂਰ ਜਾਂ ਨੇੜੇ ਦੀ ਨਜ਼ਰ ਆਉਣ ਵਾਲੀ ਚੀਜ਼ ਜਾਂ ਫਿਰ ਵਿਅਕਤੀ ਵੱਲ ਇਸ਼ਾਰਾ ਕਰਕੇ ਉਸ ਦੀ ਨਾਂ ਦੇ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਉਹ ਕੁਝ ਬਣ ਰਿਹਾ ਹੈ। ਜਦੋਂ ਆਪਾਂ ਸਾਹਮਣੇ ਕੋਈ ਬਿਲਡਿੰਗ ਜਾਂ ਫਿਰ ਕੁਝ ਬਣ ਰਿਹਾ ਹੁੰਦਾ, ਤਾਂ ਉਸ ਦੇ ਵੱਲ ਜਦੋਂ ਆਪਾਂ ਇਸ਼ਾਰਾ ਕਰਕੇ ਬੋਲਦੇ ਹਾਂ, ਤਾਂ ਉਸ ਦੀ ਥਾਂ ਤੇ ਜਿਹੜਾ ਸ਼ਬਦ ਵਰਤਿਆ ਜਾਂਦਾ ਉਹ, ਉਹ ਕੀ ਹੈ ਇੱਥੇ? ਨਿਸ਼ਚੈਵਾਚਕ ਪੜਨਾਂਵ। ਇਹ ਬੜਾ ਚੰਗਾ ਮੁੰਡਾ ਹੈ। ਇਹ ਬੜਾ ਚੰਗਾ ਮੁੰਡਾ ਹੈ। ਕਿਸੇ ਮੁੰਡੇ ਵੱਲ ਜਿਹੜਾ ਮੌਕੇ ਤੇ ਮੌਜੂਦ ਆ, ਆਪਣੇ ਸਾਹਮਣੇ ਬੈਠਿਆ, ਜਦੋਂ ਆਪਾਂ ਉਸ ਵੱਲ ਇਸ਼ਾਰਾ ਕਰਕੇ ਬੋਲਦੇ ਹਾਂ, ਤਾਂ ਉਸ ਦੇ ਲਈ ਜਿਹੜਾ ਇਹ ਸ਼ਬਦ ਵਰਤਿਆ ਜਾਂਦਾ ਹੈ, ਉਹ ਕੀ ਹੈ? ਨਿਸ਼ਚੈਵਾਚਕ ਪੜਨਾਂਵ ਦੇ ਵਿੱਚ ਆ ਜਾਂਦਾ ਪਿਆਰੇ ਬੱਚੇ। ਉਹ ਸਾਇੰਸ ਮਾਸਟਰ ਹੈ। ਉਹ ਸ਼ਬਦ ਇੱਥੇ ਨਿਸ਼ਚੈਵਾਚਕ ਪੜਨਾਂਵ ਦੇ ਤੌਰ ਤੇ ਆਇਆ ਹੈ ਪਿਆਰੇ ਬੱਚਿਓ। ਉਹ, ਇਹ ਤੇ ਉਹ ਸ਼ਬਦ ਨੇ ਜਿਹੜੇ ਇਹਨਾਂ ਵਾਕਾਂ ਦੇ ਵਿੱਚ ਜਾਂ ਸੈਂਟੈਂਸਾਂ ਦੇ ਵਿੱਚ ਨਿਸ਼ਚੈਵਾਚਕ ਪੜਨਾਂਵੀ ਸ਼ਬਦ ਨੇ ਪਿਆਰੇ ਬੱਚਿਓ। ਚੌਥੇ ਨੰਬਰ ਤੇ ਆ ਜਾਂਦਾ ਅਨਿਸ਼ਚੈਵਾਚਕ। ਪਹਿਲਾਂ ਕੀਤਾ ਨਿਸ਼ਚੈਵਾਚਕ ਤੇ ਉਸ ਤੋਂ ਬਾਅਦ ਅਨਿਸ਼ਚੈਵਾਚਕ। ਸਭ ਤੋਂ ਪਹਿਲਾਂ ਡੈਫੀਨੇਸ਼ਨ: ਜਿਹੜੇ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਜਾਂ ਨਿਸ਼ਚੈਪੂਰਵਕ ਗਿਆਨ ਨਾ ਹੋਵੇ। ਜਿਹੜੇ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਜਾਂ ਨਿਸ਼ਚੈਪੂਰਵਕ ਗਿਆਨ ਨਾ ਹੋਵੇ, ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੋਈ ਗੀਤ ਗਾ ਰਿਹਾ ਹੈ, ਇੱਥੇ ਕਈ ਆਉਂਦੇ ਹਨ। ਪਿਆਰੇ ਬੱਚਿਓ, ਇਹਨਾਂ ਦੋ ਸੈਂਟੈਂਸਾਂ ਦੇ ਵਿੱਚ ਕੋਈ ਤੇ ਕਈ ਸ਼ਬਦ ਨੇ ਜਿਹੜੇ ਉਹ ਅਨਿਸ਼ਚੈਵਾਚਕ ਪੜਨਾਂਵੀ ਸ਼ਬਦ ਨੇ, ਕਿਉਂਕਿ ਕੋਈ ਗੀਤ ਗਾ ਰਿਹਾ ਹੈ, ਇਸ ਦੇ ਵਿੱਚ ਕੋਈ ਸ਼ਬਦ ਜਿਹੜਾ ਉਹ ਅਨਿਸ਼ਚਿਤਤਾ ਨੂੰ ਪ੍ਰਗਟ ਕਰ ਰਿਹਾ, ਭਾਵ ਕੋਈ ਦੇ ਵਿੱਚ ਕੋਈ ਵੀ ਵਿਅਕਤੀ ਆ ਸਕਦਾ ਹੈ, ਕਿਸੇ ਦਾ ਆਪਾਂ ਨੂੰ ਨਾਮ ਨਹੀਂ ਪਤਾ ਹੈ ਇੱਥੇ। ਇਸੇ ਤਰ੍ਹਾਂ ਇੱਥੇ ਕਈ ਆਉਂਦੇ ਹਨ, ਕਈਆਂ ਦੇ ਵਿੱਚ ਬਹੁਤ ਸਾਰੇ ਲੋਕ ਆ ਸਕਦੇ ਨੇ, ਠੀਕ ਹੈ। ਕਈ ਕੋਈ ਗਿਣਤੀ ਦੇ ਵਿੱਚ ਨਹੀਂ ਆਉਂਦਾ, ਨਾ ਹੀ ਇਹ ਨਿਸ਼ਚਿਤ ਸ਼ਬਦ ਹੈ। ਇਸ ਕਰਕੇ ਇਹ ਦੋਨੋਂ ਅਨਿਸ਼ਚਿਤ ਜਾਂ ਅਨਿਸ਼ਚੈਵਾਚਕ ਪੜਨਾਂਵੀ ਸ਼ਬਦ ਨੇ। ਹੋਰ ਅਨਿਸ਼ਚੈਵਾਚਕ ਪੜਨਾਂਵੀ ਸ਼ਬਦ ਕਿਹੜੇ ਹੋ ਸਕਦੇ ਨੇ? ਜਿਵੇਂ ਕਈ, ਕੁਝ, ਕੋਈ, ਹੋਰ, ਕੁਝ ਹੋਰ, ਅਨੇਕ, ਵਿਰਲਾ ਆਦਿ ਸ਼ਬਦ ਨੇ ਜਿਹੜੇ ਉਹ ਅਨਿਸ਼ਚੈਵਾਚਕ ਪੜਨਾਂਵ ਸ਼ਬਦਾਂ ਦੀ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ ਪਿਆਰੇ ਬੱਚਿਓ।
ਪੰਜਵੇਂ ਨੰਬਰ ਤੇ ਹੈ ਸੰਬੰਧਵਾਚਕ ਪੜਨਾਂਵ। ਸੰਬੰਧਵਾਚਕ ਡੈਫੀਨੇਸ਼ਨ ਭਾਵ ਪਰਿਭਾਸ਼ਾ, ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਤੇ ਵਰਤਿਆ ਜਾਵੇ ਅਤੇ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਤੇ ਵਰਤਿਆ ਜਾਵੇ ਅਤੇ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਜੋ ਕਰੇਗਾ ਸੋ ਭਰੇਗਾ। ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ ਹੈ। ਇੱਥੇ ਜਿਹੜਾ ਸ਼ਬਦ ਹੈ ਬੱਚਿਓ ਜੋ ਉਹ ਜਮਾਤੀ ਦੇ ਲਈ ਵਰਤਿਆ ਗਿਆ ਹੈ ਤੇ ਇੱਥੇ ਇਹ ਜੋੜਨ ਦਾ ਕੰਮ ਕਰ ਰਿਹਾ ਹੈ। ਮੇਰਾ ਇੱਕ ਜਮਾਤੀ ਸੈਂਟੈਂਸ ਹੈ, ਠੀਕ ਹੈ। ਦੂਜੇ ਪਾਸੇ ਹਰ ਵੇਲੇ ਪੜ੍ਹਦਾ ਰਹਿੰਦਾ ਹੈ। ਇਹਨਾਂ ਦੋ ਸੈਂਟੈਂਸਾਂ ਨੂੰ ਜਾਂ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰ ਰਿਹਾ ਹੈ ਅਤੇ ਨਾਮ ਦੀ ਜਗ੍ਹਾ ਤੇ ਵਰਤਿਆ ਗਿਆ ਹੈ। ਇਸੇ ਤਰ੍ਹਾਂ ਉਹ ਸ਼ਰਾਬੀ ਜਿਸਨੇ ਗੋਲੀਆਂ ਚਲਾਈਆਂ ਸਨ ਫੜਿਆ ਗਿਆ। ਉਹ ਸ਼ਰਾਬੀ ਜਿਸਨੇ ਗੋਲੀਆਂ ਚਲਾਈਆਂ ਸਨ, ਇੱਥੇ ਜਿਸਨੇ ਸ਼ਬਦ ਹੈ ਜਿਹੜਾ ਉਹ ਸ਼ਰਾਬੀ ਦੇ ਲਈ ਹੀ ਵਰਤਿਆ ਗਿਆ ਹੈ, ਠੀਕ ਹੈ। ਨਾਲ ਹੀ ਉਹ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰ ਰਿਹਾ ਹੈ। ਇਸ ਕਰਕੇ ਜਿਸਨੇ ਸ਼ਬਦ ਹੈ ਜਿਹੜਾ ਇੱਥੇ ਉਹ ਸੰਬੰਧਵਾਚਕ ਪੜਨਾਂਵ ਸ਼੍ਰੇਣੀ ਦੇ ਵਿੱਚ ਆ ਜਾਂਦਾ ਹੈ ਪਿਆਰੇ ਬੱਚਿਓ। ਲਾਸਟ ਤੇ ਹੈ, ਲਾਸਟ ਸ਼੍ਰੇਣੀ ਹੈ ਜਿਹੜੀ ਪੜਨਾਂਵ ਦੀ, ਉਹ ਹੈ ਪ੍ਰਸ਼ਨਵਾਚਕ। ਬਿਲਕੁਲ ਆਸਾਨ ਵਨ ਲਾਈਨ ਡੈਫੀਨੇਸ਼ਨ ਹੈ, ਪਰਿਭਾਸ਼ਾ, ਜਿਨ੍ਹਾਂ ਸ਼ਬਦਾਂ ਰਾਹੀਂ ਵਾਕਾਂ ਵਿੱਚ ਪ੍ਰਸ਼ਨ ਕੀਤੇ ਜਾਣ ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਇੱਕ ਵਾਰੀ ਰਿਪੀਟ ਕਰਾਂਗੇ, ਜਿਨ੍ਹਾਂ ਸ਼ਬਦਾਂ ਰਾਹੀਂ ਵਾਕਾਂ ਵਿੱਚ ਪ੍ਰਸ਼ਨ ਕੀਤੇ ਜਾਣ ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੌਣ ਸੌਂ ਰਿਹਾ ਹੈ, ਪ੍ਰਸ਼ਨਵਾਚਕ ਚਿੰਨ੍ਹ ਪਿੱਛੇ ਲੱਗਿਆ ਹੋਇਆ ਸੈਂਟੈਂਸ ਦੇ, ਕੌਣ ਸੌਂ ਰਿਹਾ ਹੈ। ਗਲਾਸ ਕਿਸਨੇ ਤੋੜਿਆ, ਗਲਾਸ ਕਿਸਨੇ ਤੋੜਿਆ। ਕਿਹੜਾ ਸ਼ੋਰ ਪਾ ਰਿਹਾ ਹੈ। ਪਿਆਰੇ ਬੱਚਿਓ, ਇਹਨਾਂ ਤਿੰਨ ਸੈਂਟੈਂਸਾਂ ਦੇ ਵਿੱਚ ਜਾਂ ਤਿੰਨ ਵਾਕਾਂ ਦੇ ਵਿੱਚ ਕੌਣ, ਕਿਸਨੇ, ਕਿਹੜਾ ਸ਼ਬਦ ਨੇ ਜਿਹੜੇ ਉਹ ਪ੍ਰਸ਼ਨਵਾਚਕ ਪੜਨਾਂਵ ਦੇ ਸੂਚਕ ਨੇ ਜਾਂ ਫਿਰ ਪ੍ਰਸ਼ਨਵਾਚਕ ਪੜਨਾਂਵ ਦੀ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ। ਇਹਨਾਂ ਸ਼ਬਦਾਂ ਰਾਹੀਂ ਇਹਨਾਂ ਸੈਂਟੈਂਸਾਂ ਦੇ ਵਿੱਚ ਪ੍ਰਸ਼ਨ ਕੀਤੇ ਗਏ ਹਨ। ਪਿਆਰੇ ਬੱਚਿਓ, ਇਹ ਸੀਗੀ padnaav ਸ਼ਬਦ ਸ਼੍ਰੇਣੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਡੇ ਸਿਲੇਬਸ ਨਾਲ ਸੰਬੰਧਿਤ ਆਉਣ ਵਾਲੀਆਂ ਹੋਰ ਵੀ ਮਹੱਤਵਪੂਰਨ ਵੀਡੀਓਜ਼ ਦੇ ਨਾਲ ਤੁਸੀਂ ਜੁੜ ਸਕੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।